ਸਾਧੂ ਮੋਹਿ ਮਿਲਿਓ। ਪੜ੍ਹੋ ਜੀ। ਮੋਹਿ ਮਿਲਿਓ। ਤਿਨ ਲੀਆ ਅੰਚਲ ਲਾਏ, ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਲੀਆ ਅੰਚਲ ਲਾਏ।
ਜੋ ਸਾਧੂ ਮੋਹਿ ਮਿਲਿਓ,
ਕਬੀਰ ਜਮ ਕਾ ਠੇਕਾ ਬੁਰਾ ਹੈ, ਕੋ ਨ ਸਹਿਆ ਜਾਏ।
ਜਮ ਕਾ ਠੇਕਾ ਬੁਰਾ ਹੈ,
ਕੋ ਨ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਲੀਆ ਅੰਚਲ ਲਾਏ।
ਮੋਹਿ ਮਿਲਿਓ,
ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਲੀਆ ਅੰਚਲ ਲਾਏ।
ਏਕ ਜੋ ਸਾਧੂ ਮੋਹਿ ਮਿਲਿਓ,
ਲੀਆ ਅੰਚਲ ਲਾਏ। ਏਕ ਜੋ ਸਾਧੂ ਮੋਹਿ ਮਿਲਿਓ, ਲੀਆ ਅੰਚਲ ਜੋ ਸਾਧੂ ਮੋਹਿ ਮਿਲਿਓ ਅੰਚਲ ਗਾਏ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਹਾਂਜੀ,
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਪੜੋ ਜੀ। ਵਿਰਲੇ ਵਿਰਲੇ ਨੇ ਤੇਰੇ ਨਾਮ,
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਉਹ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ, ਨਾਮ ਦੇ ਵਪਾਰੀ।
ਓ ਜੀ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਜੀ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ। ਕਲਗੀਧਰ ਜੀ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵੱਡੀ ਗਿਣਤੀ ਵਿੱਚ ਸਤਿਗੁਰੂ ਜੀ ਦੇ ਦਰੋਂ ਘਰੋਂ ਗੁਰੂ ਸਾਈ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਹੈ। ਨਗਰ ਨਿਵਾਸੀ, ਇਲਾਕਾ ਨਿਵਾਸੀ ਸਰਬੱਤ ਸੰਗਤਾਂ ਹੀ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਜਿਨ੍ਹਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਉੱਤੇ ਆਉਣ ਦਾ, ਹਾਜ਼ਰੀ ਭਰਨ ਦਾ ਸੁਭਾਗ ਮਿਲਿਆ ਹੈ। ਸਤਿਗੁਰੂ ਜੀ ਦੇ ਬਚਨ ਹਨ, ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਕੋਈ ਸੇਵਕ ਸਮਰੱਥ ਆਪਣਾ ਬਿਨਸੇ ਸਭ ਮੰਦਾ। 68 ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਮਹਾਪੁਰਖ ਸ਼੍ਰੀਮਾਨ ਸੰਤ ਬਾਬਾ ਭਾਈ ਦਰਬਾਰੀ ਦਾਸ ਜੀ, ਉਹਨਾਂ ਦੇ ਤਪ ਸਥਾਨਾਂ ਉੱਤੇ ਆਪ ਜੀ ਸਜ ਬੈਠੇ ਹੋ। ਰਾਤਰੀ ਦੇ ਦੀਵਾਨ ਸਜੇ ਹੈ, ਸਜੇ ਦੀਵਾਨਾਂ ਵਿੱਚ ਬੇਅੰਤ ਜਥਿਆਂ ਤੋਂ, ਮਹਾਂਪੁਰਖਾਂ ਤੋਂ ਆਪ ਜੀ ਨੇ ਕਥਾ ਕੀਰਤਨ ਦਾ ਆਨੰਦ ਮਾਣਿਆ। ਰਹਿੰਦਾ ਸਮਾਂ, ਜਿੰਨਾ ਸਮਾਂ ਗੁਰਮੁਖ ਪਿਆਰਿਆਂ ਨੇ ਕੇਸ ਸਕੱਤਰ ਸਾਹਿਬ ਜੀ ਨੇ ਅਨਾਉਂਸ ਕੀਤਾ ਹੈ, ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠਣ ਦਾ ਯਤਨ ਕਰੀਏ, ਹਾਜ਼ਰੀ ਭਰੀਏ। ਥੋੜਾ ਸਮਾਂ ਹੋਰ ਥੋੜੀ ਵਿਚਾਰ ਕਰ ਲਈਏ ਗੁਰਬਾਣੀ ਦੀ, ਗੁਰ ਇਤਿਹਾਸ ਦੀ, ਨਾਲ ਨਾਲ ਸਾਂਝ ਪਾ ਲਈਏ। ਸੰਗਤ ਵਿੱਚ ਆਉਂਦੇ ਹਾਂ, ਆਪਣੇ ਆਪ ਦੀ ਸਾਧਨਾ ਕਰਦੇ ਹਾਂ। ਸੰਗਤ ਵਿੱਚ ਬਹਿਣਾ 5 ਮਿੰਟ, 10 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, 2 ਘੰਟੇ, ਹੁਣ ਤੇ ਕਿੰਨੇ ਘੰਟੇ ਤੁਸੀਂ ਬੈਠੇ, ਕਿੰਨੇ ਟਾਈਮ ਤੋਂ ਬੈਠੇ ਹੋ ਤੁਸੀਂ, ਕਿੰਨਾ ਸਮਾਂ ਹੋ ਜਾਣਾ ਬੈਠਿਆ। ਇਹ ਇੱਕ ਆਪਣੇ ਆਪ ਦੀ ਸਾਧਨਾ ਹੈ ਤੇ ਆਪਣੇ ਆਪ ਦੀ ਸਾਧਨਾ, ਇਹਦਾ ਮਤਲਬ ਹੈ ਵੀ ਅਸੀਂ ਸੰਗਤ ਵਿੱਚ ਬੈਠੇ ਹਾਂ, ਜੋ ਅਸੀਂ ਸੁਣਾ ਰਹੇ ਹਾਂ, ਅਸੀਂ ਜੋ ਸੁਣਾ ਰਹੇ ਹਾਂ, ਜੋ ਸੰਗਤ ਸੁਣ ਰਹੀ ਹੈ, ਇਹਦਾ ਜਿਹੜਾ ਅਸਰ ਹੈ ਇਹ ਸਾਰਾ ਮਨ ਤੇ ਹੁੰਦਾ। ਤੁਸੀਂ ਅਕਸਰ ਸੁਣਿਆ, ਜੈਸੀ ਸੰਗਤ ਵੈਸੀ ਰੰਗਤ। ਜਿੱਦਾਂ ਦੀ ਸੰਗਤ 'ਚ ਜਾਓਗੇ ਉਦਾਂ ਦੇ ਬਣਦੇ ਜਾਓਗੇ, ਉਹੋ ਜਿਹਾ ਤੁਹਾਡਾ ਜੀਵਨ ਹੋ ਜਾਏਗਾ, ਉਹੋ ਜਿਹੀ ਤੁਹਾਡੀ ਸੋਚ ਹੋ ਜਾਣੀ ਹੈ, ਤੁਹਾਡਾ ਉਹੋ ਜਿਹਾ ਬੋਲਣਾ, ਤੁਹਾਡਾ ਉਹੋ ਜਿਹਾ ਸੁਣਨਾ, ਉਹੋ ਜਿਹੀ ਤੁਹਾਡੀ ਰਹਿਣੀ ਬਹਿਣੀ, ਉਹੋ ਜਿਹੀ ਤੁਹਾਡੀ ਕਰਨੀ। ਤੇ ਜਿਸ ਸਥਾਨ ਤੇ ਤੁਸੀਂ ਬੈਠੇ ਹੋ ਇਹ 300 ਸਾਲ ਪੁਰਾਣਾ, ਇੱਥੇ ਮਹਾਂਪੁਰਖਾਂ ਨੇ ਜਿੱਥੇ ਬਹੁਤ ਤਪੱਸਿਆ ਕੀਤੀ, ਸੁਣਿਆ ਵੀ ਵੱਡੇ ਵੱਡੇ ਕੰਮ ਜਿਹੜੇ ਜੱਜ ਨਹੀਂ ਸਵਾਰ ਸਕਦੇ, ਇੱਥੇ ਆ ਕੇ ਸਫਲ ਹੋਏ। ਹਰ ਕੀ ਪੌੜੀ ਦੀ ਰਚਨਾ ਇਹਨਾਂ ਨੇ, ਮਹਾਂਪੁਰਖਾਂ ਨੇ ਕੀਤੀ, ਤਪੱਸਿਆ ਬਹੁਤ ਕੀਤੀ, ਉਹਦਾ ਜਿਹੜਾ ਅਸਰ ਹੈ ਉਹ ਦਿਸ ਰਿਹਾ। ਬੰਦਗੀ ਹੈ ਜਿਹੜੀ ਜਿਨ੍ਹਾਂ ਨੇ ਕੀਤੀ ਹੋਵੇ, ਉਹਨਾਂ ਦੀ ਸੰਗਤ ਕਰਨ ਵਾਲਿਆਂ ਤੇ ਅਸਰ ਉਹ ਬੰਦਗੀ ਦਾ, ਉਹ ਸੰਗਤ ਦਾ ਹੋ ਜਾਂਦਾ। ਫਿਰ ਅਸੀਂ ਉਹ ਚੀਜ਼ ਤੋਂ ਪ੍ਰਭਾਵਿਤ ਹੁੰਦੇ ਹਾਂ ਵੀ ਇੱਥੇ ਮਹਾਂਪੁਰਖਾਂ ਨੇ ਕਿੰਨੀ ਬੰਦਗੀ ਕੀਤੀ, ਕਿੰਨੀ ਤਪੱਸਿਆ ਕੀਤੀ ਹੈ। ਹਰ ਕੋਈ ਇੱਥੇ ਆ ਕੇ ਸੁੱਖਣਾ ਸੁੱਖਦਾ, ਉਹਦੀ ਆਸ ਪੂਰੀ ਹੁੰਦੀ ਹੈ, ਭਰੋਸਾ ਬਣ ਜਾਂਦਾ, ਆਸ ਹੋ ਜਾਂਦੀ ਹੈ, ਭਰੋਸਾ ਵਿਸ਼ਵਾਸ ਹੋ ਜਾਂਦਾ। ਉਹਨਾਂ ਨੇ ਸਾਧਨਾ ਕੀਤੀ, ਆਪਣੇ ਆਪ ਦੀ ਸਾਧਨਾ ਕਰ ਲਈ। ਅੱਜ ਉਹਨਾਂ ਦੇ ਤੁਸੀਂ ਇਸ ਜਗ੍ਹਾ ਤੇ ਆਏ ਹੋ, ਇਹਨੂੰ ਗੁਰੂ ਦੀ ਬਾਣੀ ਨੇ ਕੀ ਕਿਹਾ? ਇਹਨੂੰ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਥਾਨ ਸੁਹੰਦਾ। ਇਹ ਜਗ੍ਹਾ ਸੋਹਣੀ ਹੈ, ਪਵਿੱਤਰ ਹੈ। ਘਰ ਸੋਹਣਾ ਬਣਾ ਲਓਗੇ, 10 ਲੱਖ ਲੱਗ ਜੇ, 20 ਲੱਖ ਲੱਗ ਜੇ, 50 ਲੱਖ ਲੱਗ ਜੇ, ਕਰੋੜ ਲੱਗ ਜੇ, ਘਰ ਤੇ ਸੋਹਣਾ ਬਣ ਗਿਆ। ਤੇ ਜੇ ਗੁਰੂ ਸਾਹਿਬ ਨੂੰ ਪੁੱਛੋ, ਮਹਾਰਾਜ ਰੱਬ ਤੇ ਭੁੱਲਿਆ ਪਿਆ, ਮਕਾਨ ਤੇ 10 ਕਰੋੜ ਦਾ ਵੀ ਹੋ ਸਕਦਾ, 20 ਕਰੋੜ ਦਾ ਵੀ ਹੋ ਸਕਦਾ ਹੈ। ਉਹ ਪੈਸਾ ਤੇ ਜਿੰਨਾ ਮਰਜ਼ੀ ਲਾਈ ਜਾਵੇ ਬੰਦਾ ਘਰ ਉੱਤੇ, ਸੁੱਖ ਨਹੀਂ, ਚੈਨ ਨਹੀਂ, ਆਨੰਦ ਨਹੀਂ, ਖੇੜਾ ਬਹਾਰ ਨਹੀਂ ਜ਼ਿੰਦਗੀ 'ਚ, ਅੰਦਰ ਦੀ ਭਟਕਣਾ ਲੱਗੀ ਹੋਈ ਹੈ, ਦੁੱਖਾਂ 'ਚ ਘਿਰਿਆ ਬੰਦਾ, ਮੁਸੀਬਤਾਂ 'ਚ ਘਿਰਿਆ ਹੋਇਆ, ਰੋਗ ਲੱਗੇ ਹੈ, ਵਿਸ਼ੇ ਵਿਕਾਰਾਂ 'ਚ ਗੰਦਗੀ 'ਚ ਮਨ ਫਸਿਆ ਹੋਇਆ, ਬਾਹਰਲੇ ਰੋਗ ਵੀ ਤਾਂ ਹੀ ਲੱਗਦੇ ਆ। ਮਾੜੀ ਸੰਗਤ ਵਿੱਚ ਜਾਂਦਾ ਹੈ, ਰਹਿਣੀ ਬਹਿਣੀ ਠੀਕ ਨਹੀਂ ਇਹਦੀ, ਇਹ ਮਾੜੀ ਸੰਗਤ 'ਚ ਜਾਂਦਾ ਹੈ, ਇਹਦੇ ਕਰਮ ਮਾੜੇ ਹੋ ਗਏ, ਲੋ ਕਰਮਾਂ ਦਾ ਫਲ ਵੀ ਮਾੜਾ ਹੀ ਮਿਲੇਗਾ। ਹਸਪਤਾਲ 'ਚ ਬੈਠਾ ਰੋਗੀ ਬਣਿਆ ਜਿਹੜਾ, ਉੱਥੇ ਹਾਏ ਹਾਏ ਕਰਦਾ, ਉੱਥੇ ਜਾ ਕੇ ਫਿਰ ਇਹਨੂੰ ਰੱਬ ਯਾਦ ਆ ਜਾਂਦਾ ਵੀ ਮੈਨੂੰ ਬਚਾ ਲੈ ਰੱਬਾ, ਮੈਨੂੰ ਠੀਕ ਕਰ ਦੇ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਦੋਹਰੇ ਨੇ ਨਾ, ਦੋਹਰੇ ਕਬੀਰ ਸਾਹਿਬ ਦੇ ਦੋਹਰੇ, ਇਹ ਦੋਹਰੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ। ਕਈ ਦੋਹਰੇ ਇਦਾਂ ਦੇ ਆ ਜਿਹੜੇ ਦਰਜ ਨਹੀਂ, ਪਰ ਸਿੱਖਿਆ ਦੇਣਗੇ ਜ਼ਰੂਰ। ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਿਖਿਆ ਸ਼ਬਦ ਇਹ ਆਉਂਦਾ ਹੈ ਵੀ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ। ਸੁੱਖ ਵਿੱਚ ਤੇ ਆ ਜਾਣਗੇ, ਘੇਰਾ ਤੈਨੂੰ ਪਾ ਜਾਣਗੇ, ਆਲੇ ਦੁਆਲੇ ਬਹਿ ਜਾਣਗੇ ਤੇਰੇ। ਦਾ ਮਤਲਬ ਇਹ ਹੈ ਵੀ ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਤੇ ਜਦੋਂ ਬਿਪਤਾ ਪੈ ਗਈ ਫਿਰ ਸਾਰਿਆਂ ਨੇ ਸਾਥ ਛੱਡ ਦੇਣਾ ਤੇਰਾ। ਇਹੀ ਮਤਲਬ ਇਹਦਾ, ਇੱਕ ਹੋਰ ਮਤਲਬ ਹੈ। ਸਿੱਧਾ ਸ਼ਬਦ ਸੌਖਾ, ਬਿਪਤ ਪਰੀ ਸਭ ਹੀ ਸੰਗ ਛਾਡਤ,
ਕੋ ਨਾ ਆਵਤ ਨੇੜੇ,
ਮਿਲ ਕੇ ਬੋਲਿਆ ਕਰੋ, ਕੋ ਨਾ ਆਵਤ ਨੇੜੇ, ਵੀ ਫਿਰ ਕੋਈ ਨੇੜੇ ਨਹੀਂ ਲੱਗਦਾ, ਕੋਈ ਨੇੜੇ ਨਹੀਂ ਲੱਗਦਾ। ਸੋ ਇਸ ਕਰਕੇ ਘਰ ਜਿੱਡਾ ਮਰਜ਼ੀ ਸੋਹਣਾ ਬਣਾ ਲਵੇ ਬੰਦਾ, ਸ਼ਾਂਤੀ ਹੋਣੀ ਜ਼ਰੂਰੀ ਹੈ। ਜ਼ਿੰਦਗੀ ਵਿੱਚ ਸੁੱਖ ਹੋਣਾ, ਆਨੰਦ ਹੋਣਾ, ਉਹ ਆਨੰਦ ਜਿਹੜਾ ਹੈ ਉਹ ਸਾਧਨਾ ਕਰਨ ਵਾਲਿਆਂ ਦੇ ਕੋਲ ਹੈ।
ਜ਼ਰੂਰੀ।
ਮਹਾਂਪੁਰਖਾਂ ਦੇ ਕੋਲ, ਰੱਬ ਦੇ ਪਿਆਰਿਆਂ ਕੋਲ, ਗੁਰਮੁਖਾਂ ਕੋਲ, ਗੁਰਸਿੱਖਾਂ ਕੋਲ ਉਹ ਆਨੰਦ ਹੈ, ਕਿਉਂਕਿ ਉਹ ਆਪਣੇ ਆਪ ਦੀ ਸਾਧਨਾ ਕਰਦੇ ਆ। 2-2 ਘੰਟੇ, 3-3 ਘੰਟੇ ਭਜਨ ਹੀ ਕਰਨਾ, 2-2 4-4 ਘੰਟੇ ਪਾਠ ਹੀ ਕਰਨਾ, ਅੰਦਰ ਚੱਲਦਾ ਉਹਨਾਂ ਦੇ ਰੋਂ ਰੋਂ ਰੋਂ। ਇਹਨੂੰ ਆਪਣੇ ਆਪ ਦੀ ਸਾਧਨਾ ਕਹਿੰਦੇ ਆ।
ਤੇ ਜਿਹੜੇ ਘਰ ਵਿੱਚ ਬਹਿ ਕੇ ਰੱਬ ਹੀ ਭੁੱਲ ਗਿਆ, ਉਹ ਘਰ ਘਰ ਨਹੀਂ ਕਹਿੰਦੇ। ਕਬੀਰ ਜਹ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਵਸੈ ਬਿਨ ਮਾਹੇ। ਕਹਿੰਦੇ ਵਸਦੇ ਭੂਤ ਨੇ ਉੱਥੇ ਤੇ ਜਿਉਂਦੇ ਜੀ, ਉਹ ਜਿਉਂਦੇ ਹੀ ਭੂਤ ਹੈ, ਉੱਥੇ ਮਰ ਕੇ ਵੀ ਭੂਤ ਹੀ ਹੈ। ਉੱਥੇ ਤੇ ਅਤਰੰਗਤਾ ਜਿਹੜੀ ਹੈ ਮਾੜੀ, ਪ੍ਰਭਾਵ ਹੀ ਮਾੜਾ। ਤਰੰਗ ਹੁੰਦੀ ਹੈ ਨਾ ਇੱਕ। ਕਈ ਬੰਦਿਆਂ ਨੂੰ ਤੁਸੀਂ ਮਿਲਦੇ ਹੋ ਜੀ, ਵਿੱਚ ਕਿੰਨੇ ਬਜ਼ੁਰਗ ਸਾਡੇ ਬੈਠੇ ਆ, ਕਈ ਬੰਦਿਆਂ ਨੂੰ ਤੁਸੀਂ ਮਿਲਦੇ ਆ ਜਦੋਂ, ਕਿੰਨਿਆਂ ਨੂੰ ਹਾਣੀ ਨੂੰ ਹਾਣ ਪਿਆਰਾ ਹੁੰਦਾ, ਆਪਣੇ ਮਿੱਤਰਾਂ ਨੂੰ ਮਿਲੀਏ, ਦੋਸਤਾਂ ਨੂੰ ਮਿਲੀਏ, ਕਈ ਬੰਦਿਆਂ ਦਾ ਔਰਾ ਹੀ ਇਦਾਂ ਦਾ ਹੁੰਦਾ ਹੈ, ਪ੍ਰਭਾਵ ਹੀ ਇਦਾਂ ਦਾ ਹੁੰਦਾ, ਉਹਨਾਂ ਦੀ ਤਰੰਗੀ ਇਦਾਂ ਦੀ ਹੁੰਦੀ ਹੈ ਵੀ ਉਹਨਾਂ ਦੇ ਕੋਲ ਬਹਿਣ ਨੂੰ ਜੀ ਕਰਦਾ ਹੈ। ਕਈਆਂ ਨੂੰ ਰੱਬ ਯਾਦ ਹੁੰਦਾ ਹੈ, ਉਹਨਾਂ ਦੇ ਕੋਲ ਬਹਿਣ ਨੂੰ ਵੀ ਜੀ ਕਰੇਗਾ। ਤੇ ਜਿਨ੍ਹਾਂ ਨੂੰ ਰੱਬ ਹੀ ਭੁੱਲਿਆ ਹੋਇਆ ਹੈ, ਤੇ ਮਾਫ ਕਰਨਾ ਫਿਰ ਚੋਰ ਨੂੰ ਤੇ ਚੋਰ ਹੀ ਚੰਗਾ ਲੱਗਣਾ। ਆਖੋ ਸਤਨਾਮ ਮਨਮੁਖ ਨੂੰ ਤੇ ਮਨਮੁਖੀ ਚੰਗਾ ਲੱਗਣਾ, ਸਾਕਤ ਨੂੰ ਤੇ ਸਾਕਤ ਹੀ ਚੰਗਾ ਲੱਗਣਾ, ਤੇ ਜਿਹੜਾ ਗੁਰਮੁਖ ਹੋਏਗਾ ਉਹਨੂੰ ਫਿਰ ਗੁਰਮੁਖ ਚੰਗਾ ਲੱਗਣਾ।
ਸ਼੍ਰੀ ਵਾਹਿਗੁਰੂ।
ਜਿੱਦਾਂ ਦੀ ਸੰਗਤ ਵਿੱਚ ਜਾਏਗਾ ਉਹਨੂੰ ਉਦਾਂ ਦਾ ਹੀ ਆਨੰਦ ਆਏਗਾ। ਇਸ ਕਰਕੇ ਗੁਰਮੁਖ ਬਣੀਏ, ਗੁਰਮੁਖਾਂ ਦੀ ਸੰਗਤ ਵਿੱਚ ਬੈਠੀਏ, ਸਾਧਨਾ ਕਰਨ ਵਾਲਿਆਂ ਦੀ। ਉਹ ਥਾਨ ਮਹਾਰਾਜ ਕਹਿੰਦੇ ਜਗ੍ਹਾ, ਇੱਕ ਥਾਨ ਇੱਕ ਜਗ੍ਹਾ ਹੈ, ਸੋਹਣੀ ਬਣ ਗਈ, ਜਿੱਥੇ ਤੇ ਬਹਿ ਕੇ ਰੱਬ ਨੂੰ ਯਾਦ ਕਰਨਾ ਹੈ, ਉਹ ਜਗ੍ਹਾ ਸੋਹਣੀ ਬਣ ਜਾਏਗੀ। ਤੈਨੂੰ ਆਨੰਦ ਉੱਥੇ ਬੈਠਣ ਨੂੰ ਵੀ ਜੀ ਕਰੇਗਾ ਵੀ ਇੱਥੇ ਬੈਠ, ਘਰ ਵਧੀਆ ਲੱਗੂ। ਫਿਰ ਤੇ ਭਾਵੇਂ ਲੱਗ, ਇਹ ਤ੍ਰਿਸ਼ਨਾਵਾਂ ਜਿਹੜੀਆਂ ਨੇ ਇਹ ਨੇੜੇ ਨਹੀਂ ਲੱਗਦੀਆਂ, ਵਿਆਪਦੀਆਂ ਨਹੀਂ ਬੰਦੇ ਨੂੰ। ਜਰਾ ਮਰਾ ਤਾਪ ਸਭ ਨੱਠਾ, ਜਰਾ ਵੀ ਮਰਾ ਵੀ ਤਾਪ, ਇਹ ਜਿਹੜੇ ਤਿੰਨ ਤਾਪ ਨੇ ਵੀ ਜੋਬਨ ਨੇ ਆ ਜਾਣਾ, ਜਰ ਲੱਗ ਜਾਣੀ ਹੈ ਸਰੀਰ ਨੂੰ, ਬੁੱਢਾ ਇਹ ਸਰੀਰ ਇਦਾਂ ਦਾ ਹੋ ਜਾਏਗਾ, ਉਹਦਾ ਵੀ ਡਰ ਗੁਰੂ ਸਾਹਿਬ ਕਹਿੰਦੇ ਹੈ ਅੰਦਰ ਹੁੰਦਾ। ਰੋਗ ਨੇ ਜਿਹੜੇ ਬਸ ਨਹੀਂ, ਹੜ੍ਹ ਆ ਗਏ ਬਸ ਹੈ ਕਿਸੇ ਦੇ, ਇਹ ਵੀ ਰੋਗ ਹੈ, ਇਹ ਵੀ ਤਾਪ ਨੇ ਗੁਰੂ ਸਾਹਿਬ ਨੇ ਲਿਖਿਆ। ਆਦ ਵਿਆਦ ਉਪਾਦ, ਇਹ ਇਹਨਾਂ ਤੋਂ ਇਹ ਕਿਵੇਂ ਬਚ ਸਕੇ, ਕਿਵੇਂ ਸਕਦੇ ਆਪਾਂ? ਰੱਬ ਰੱਖ ਤੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਰੱਖੋ ਤਾਂ ਬਚ ਸਕਦੇ ਇਹਨਾਂ ਤੋਂ। ਆਨੰਦ ਚਾਲ ਭਗਤਾ, ਜਿਉਣ ਦਾ ਆਨੰਦ ਹੀ ਉਦੋਂ ਹੈ ਭਾਈ।
ਜਿਉਣ ਦਾ ਆਨੰਦ ਹੀ ਉਦੋਂ ਹੈ। ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ
ਗੁਰ ਨਾਲੇ।
ਗੁਰੂ ਦੀ ਮੱਤ ਦੇ ਨਾਲ ਚੱਲ ਕੇ ਇਹਨੂੰ ਜਿਉਣਾ ਕਹਿੰਦੇ ਆ। ਉਹਦੇ ਚਰਨਾਂ ਨੂੰ, ਇਹਦੇ ਬਚਨਾਂ ਨੂੰ ਹਿਰਦੇ ਵਿੱਚ, ਹਿਰਦੇ ਧਿਆਏ ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਈ। ਕਹਿ ਨਾਨਕ ਸੁਣੋ ਸੰਤੋ ਸੋ ਸਿੱਖ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਬਲਿਹਾਰੇ ਜਾਈ ਉਹਨਾਂ ਦੇ ਪਿਆਰਿਆਂ ਤੋਂ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਐ ਜੀ, ਜਗ ਨਾਲੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਐ, ਜਗ ਨਾਲ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਐ, ਜਗ ਨਾਲ ਰਹਿਣ ਵੱਖਰੇ। ਤੇਰੇ ਪਿਆਰਿਆਂ
ਦੀ ਚਾਲ ਨਿਰਾਲੀ ਐ,
ਜਗ ਨਾਲ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ, ਤੇਰੇ ਜਗ ਨਾਲ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਐ। ਚਾਲ ਨਿਰਾਲੀ ਐ, ਜਗ ਨਾਲ ਰਹਿਣ ਵੱਖਰੇ।
ਜਗ ਨਾਲੋਂ ਜੀ ਰਹਿਣ ਵੱਖਰੇ।
ਹੋ ਜਗ ਨਾਲੋਂ ਜੀ ਰਹਿਣ ਵੱਖਰੇ, ਜਗ ਨਾਲੋਂ ਜੀ ਰਹਿਣ ਵੱਖਰੇ। ਹੋ ਜਗ ਨਾਲੋਂ ਜੀ ਰਹਿਣ ਵੱਖਰੇ, ਦੁਨੀਆ ਤੋਂ ਜੀ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ ਐ, ਦੁਨੀਆ ਤੋਂ।